ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤਕਰੀਬਨ ਤਕਰੀਬਨ ਤੀਜਾ ਹਿੱਸਾ ਪੰਜਾਬ ਦਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਵਾ ਤੇ ਅਸੀਂ ਮੰਡ ਸੈਨਪੁਰ ਦੇ ਏਰੀਏ ਦੇ ਵਿੱਚ ਆ, ਸੁਲਤਾਨਪੁਰ ਲੋਧੀ ਸਾਹਿਬ। ਤੇ ਤੁਸੀਂ ਦੇਖ ਸਕਦੇ ਹੋ ਵੀ ਚਾਰੇ ਪਾਸੇ ਆਹ ਖੇਤ ਨੇ, ਦਰਿਆ ਨਹੀਂ ਹੈਗਾ। ਤੇ ਖੇਤਾਂ ਦੇ ਵਿੱਚ ਪਾਣੀ ਇੰਨਾ, ਮੈਂ ਵੀਰ ਨੂੰ ਕਹੂੰਗਾ ਵੀ ਚਾਰੇ ਪਾਸੇ ਘੁਮਾ ਕੇ ਦੇਖ ਲਓ ਵੀ ਸਮੁੰਦਰ ਬਣਿਆ ਪਿਆ ਵਾ ਪੰਜਾਬ ਅੱਜ। ਤੇ ਬਹੁਤ ਸਾਰੇ ਵੀਰ ਜਿਹੜੇ ਸਮਾਜ ਸੇਵੀ ਵੀਰ ਨੇ ਜਾਂ ਸੇਵਾ ਕਰਦੇ ਨੇ, ਉਹਨਾਂ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਜਾਇਜ਼ ਵੀ ਨੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਕੁਝ ਲੋਕ ਸਿਰਫ ਵੀਡੀਓ ਬਣਾਉਣ ਵਾਸਤੇ ਜਾਂ ਰੀਲਾਂ ਪਾਉਣ ਵਾਸਤੇ ਹੀ ਥੋੜ੍ਹਾ ਜਿਹਾ ਸਮਾਨ ਗੱਡੀ 'ਚ ਭਰਦੇ ਆ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੇ ਆ। ਉਹਨਾਂ ਦੇ ਫੋਲੋਅਰ ਬਹੁਤ ਨੇ, ਕਿਉਂਕਿ ਉਹਨਾਂ ਨੂੰ ਗੱਲਾਂ ਬਹੁਤ ਕਰਨੀਆਂ ਆਉਂਦੀਆਂ ਮਿੱਠੀਆਂ ਮਿੱਠੀਆਂ, ਪੋਚੇ ਬਹੁਤ ਮਾਰਨੇ ਆਉਂਦੇ ਆ ਤੇ ਪੋਚੇ ਮਾਰ ਮਾਰ ਕੇ ਉਹ ਆਪਣੇ ਖਾਤਿਆਂ ਦੇ ਵਿੱਚ ਪੈਸੇ ਪਵਾ ਲੈਂਦੇ ਨੇ ਤੇ ਗਿਣਤੀ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਂਦੇ ਨੇ। ਰਾਸ਼ਨ ਕਾਹਦਾ ਪਹੁੰਚਾਉਂਦੇ ਨੇ? ਬਸ ਸਿਰਫ ਵੀਡੀਓ ਬਣਾਉਣ ਵਾਸਤੇ ਪਹੁੰਚਾਉਂਦੇ ਨੇ। ਸੋ ਜੇ ਮੈਂ ਇੱਕ ਸਾਰੇ ਪੰਜਾਬੀਆਂ ਨੂੰ, ਸਾਰੇ ਜਿੰਨੇ ਸਾਡੇ NRI ਭਰਾ ਬੈਠੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਇਹ ਸਲਾਹ ਬਣਾਈ ਸੀ ਵੀ ਤੁਸੀਂ ਜਾਂ ਤਾਂ ਘਰ ਅਡਾਪਟ ਕਰੋ ਜਾਂ ਪਿੰਡ ਅਡਾਪਟ ਕਰੋ। ਘਰ ਗਿਣ ਲਓ ਵੀ ਇੰਨੇ ਘਰ ਅਡਾਪਟ ਕੀਤੇ ਆ, ਉਹਨਾਂ ਘਰਾਂ ਤੋਂ ਅੱਜ ਤੋਂ ਲੈ ਕੇ ਉਹਨਾਂ ਦੇ ਮੁੜ ਵਸੇਵੇ ਤੱਕ ਦਾ ਜਿੰਨਾ ਵੀ ਖਰਚਾ ਵਾ, ਜਾਂ ਮਕਾਨ ਡਿੱਗੇ ਨੇ, ਮਕਾਨ ਪਾਉਣੇ ਨੇ, ਫਸਲਾਂ ਤਬਾਹ ਹੋਈਆਂ ਨੇ, ਫਸਲਾਂ ਦੁਬਾਰੇ ਤੋਂ ਲਾਉਣੀਆਂ ਨੇ, ਉਹਨਾਂ ਨੂੰ ਡੀਜ਼ਲ, ਜਿਵੇਂ ਹੁਣ ਇੰਨਾ ਇੰਨਾ ਪਾਣੀ ਚੜ੍ਹਿਆ ਹੋਇਆ ਤੇ ਪਾਣੀ ਦੇ ਉਦੋਂ ਬਾਅਦ ਇੱਥੇ 2-2 ਫੁੱਟ ਰੇਤਾ ਚੜ੍ਹ ਜਾਣਾ, ਗਾਰਾ ਚੜ੍ਹ ਜਾਣਾ, ਗਾਦ ਬਣ ਜਾਣੀ ਆ ਤੇ ਗਾਦ ਖਿੱਚਣੀ ਵੀ ਆ ਕਰਾਹਾਂ ਦੇ ਨਾਲ, ਟਰੈਕਟਰਾਂ ਦੇ ਨਾਲ। ਉਸ ਵਕਤ ਡੀਜ਼ਲ ਦੀ ਲੋੜ ਪੈਣੀ ਆ, ਉਸ ਵਕਤ ਜਿਹੜੀ ਹੈਗੀ ਆ ਉਹ ਤੁਹਾਡੇ ਮੈਨੂਅਲ ਪਾਵਰ ਦੀ ਲੋੜ ਪੈਣੀ ਆ, ਉਸ ਵਕਤ ਟਰੈਕਟਰਾਂ ਦੀ ਲੋੜ ਪੈਣੀ ਆ, ਕਰਾਹਾਂ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ, ਕਣਕ ਦੇ ਬੀਜ। ਹੁਣ ਝੋਨੇ ਤਾਂ ਤਬਾਹ, ਫਸਲਾਂ ਤਬਾਹ, ਪਸ਼ੂ ਪੰਛੀਆਂ ਦੇ ਆਹਾਰ ਤਬਾਹ, ਜਿਵੇਂ ਸਬਜ਼ੀਆਂ ਕਹਿ ਲਓ, ਜਿਵੇਂ ਬਹੁਤ ਸਾਰੇ ਲੋਕਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਜਾਂ ਪਸ਼ੂਆਂ ਵਾਸਤੇ ਜਿਹੜਾ ਚਾਰਾ ਲਾਇਆ ਉਹ ਸਾਰਾ ਤਬਾਹ ਹੋ ਗਿਆ। ਤੇ ਵੀਰੋ, ਬੇਨਤੀ ਇੱਕੋ ਹੀ ਆ, ਜੇ ਤੁਸੀਂ ਆਪਣੇ ਦਸਵੰਧ ਦੀ ਮਾਇਆ ਸਹੀ ਤਰੀਕੇ ਨਾਲ ਲਾਉਣੇ ਚਾਹੁੰਦੇ ਆ, ਜਿਹੜੇ ਵੀ ਵੀਰ ਨੂੰ ਤੁਸੀਂ ਸੇਵਾ ਭੇਜਣੀ ਆ, ਉਹਨੂੰ ਤੁਸੀਂ ਇੱਕ ਗੱਲ ਕਿਹੋ ਵੀ ਭਾਈ ਇੰਨੀ ਤੈਨੂੰ ਅਸੀਂ ਸੇਵਾ ਭੇਜ ਰਹੇ ਆ, ਤੂੰ ਇੱਕ ਘਰ ਸਮਰੱਥਾ ਅਨੁਸਾਰ, ਦੋ ਘਰ, 10 ਘਰ, 20 ਘਰ, 50 ਘਰ, 100 ਘਰ, ਪਿੰਡ, ਦੋ ਪਿੰਡ, 10 ਪਿੰਡ, 50 ਪਿੰਡ, ਜਿੰਨੇ ਵੀ ਤੁਹਾਡੀ ਸੰਸਥਾ ਦੀ ਜਾਂ ਤੁਹਾਡੀ ਨਿੱਜੀ ਸਮਰੱਥਾ ਵਾ, ਦਸਵੰਧ ਤੁਸੀਂ ਕੱਢਣਾ ਵਾ, ਉਹ ਤੋਂ ਪਿੰਡ ਅਡਾਪਟ ਕਰਵਾਓ ਤੇ ਪਿੰਡਾਂ ਦੇ ਵਿੱਚ ਉਸ ਤਰੀਕੇ ਨਾਲ ਸੇਵਾ ਕਰਵਾਓ। ਤੁਹਾਡਾ ਦਿੱਤਾ ਦਸਵੰਧ, ਜੇ ਕਹਿੰਦੇ ਹੁੰਦੇ ਆ ਵੀ ਨਾ, ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਜੇ ਤੁਹਾਡਾ ਦਸਵੰਧ ਸਹੀ ਲੋੜਵੰਦ ਤੱਕ ਪਹੁੰਚੇ ਤਾਂ ਹੀ ਤੁਹਾਡਾ ਹੀ ਦਸਵੰਧ ਵੀ ਲੱਗਣਾ। ਜੇ ਵਿੱਚ ਵਿਚਾਲੇ ਹੀ ਰਹਿ ਗਿਆ ਤਾਂ ਤੁਹਾਡਾ ਦਸਵੰਧ ਉਹ ਨਹੀਂ ਸਿਰੇ ਲੱਗਣਾ। ਆਪਾਂ ਕਈ ਵਾਰੀ ਇਹ ਵੀ ਕਹਿ ਦਿੰਨੇ ਆ ਵੀ ਅਸੀਂ ਤਾਂ ਗੁਰੂ ਦੇ ਨਾਂ ਤੇ ਦੇਤਾ, ਹੁਣ ਜਿਹਨੂੰ ਦਿੱਤਾ ਉਹ ਜਾਣੇ ਜਾਂ ਗੁਰੂ ਜਾਣੇ।
ਵੀਰੇ, ਥੋੜਾ ਜਿਹਾ ਆਪਾਂ ਵੀ ਹਨਾ, ਅਕਲੀਂ ਕੀਜੇ, ਅਕਲੀਂ ਸਾਹਿਬ ਸੇਵੀਏ, ਅਕਲੀਂ ਕੀਜੇ ਦਾਨ, ਤੇ ਬਾਣੀ ਵੀ ਇਹ ਗੱਲ ਕਹਿੰਦੀ ਆ। ਪਰ ਜੇ ਤੁਸੀਂ ਦਸਵੰਧ ਦਿੰਦੇ ਹੋ ਤਾਂ ਤੁਹਾਡਾ ਦਸਵੰਧ ਸਹੀ ਤਰੀਕੇ ਨਾਲ ਲੱਗਣਾ। ਤੇ ਮੈਨੂੰ ਸਿਰਫ ਇੱਕ ਆਈਡੀਆ, ਇੱਕ ਸਲਾਹ ਤੁਹਾਨੂੰ ਦਿੱਤੀ ਆ। ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਇਸ ਗੱਲ ਨੂੰ ਘਰ ਘਰ, ਹਰ ਉਸ ਲੋੜਵੰਦ ਤੱਕ ਵੀ ਤੇ ਉਸ ਦਾਨੀ ਵੀਰ ਤੱਕ ਵੀ ਤੇ ਉਸ ਵੀਰ ਤੱਕ ਵੀ ਜਿਹੜਾ ਮੀਡੀਏਟਰ ਬਣ ਕੇ ਜਿਹੜਾ ਵਿਚਾਲੇ ਸੇਵਾ ਕਰਦਾ ਵਾ, ਇਧਰੋਂ ਦਾਨ ਲਿਆ ਤੇ ਉਧਰ ਉਹਨੇ ਡਿਲੀਵਰ ਕਰਨਾ ਵਾ, ਸੇਵਾ ਕਰਨੀ ਆ। ਉਹ ਵੀਰ ਦੇ ਮੈਨੂਅਲੀ ਆਪਣੀ ਜਿਹੜੀ ਸਰੀਰਕ ਸਮਰੱਥਾ ਦੇ ਅਨੁਸਾਰ ਜਿਹੜੀ ਸੇਵਾ ਦਿੱਤੀ ਆ, ਉਹ ਵੀ ਬਹੁਤ ਵੱਡੀ ਗੱਲ ਆ। ਪਰ ਤੁਸੀਂ ਜ਼ਰੂਰ ਇਹ ਗੱਲ ਬੇਨਤੀ ਕਰੋ ਵੀ ਜਿਹਨੂੰ ਵੀ ਸੇਵਾ ਭੇਜਣੀ ਆ, ਉਹਨੂੰ ਕਹੋ ਵੀ ਪਿੰਡ ਅਡਾਪਟ ਕਰੇ, ਘਰ ਅਡਾਪਟ ਕਰੇ, ਤੇ ਤੁਹਾਨੂੰ ਵੀ ਪਤਾ ਲੱਗੇ ਵੀ ਤੁਹਾਡਾ ਦਿੱਤਾ ਦਾਨ ਕਿੱਥੇ ਲੱਗ ਰਿਹਾ। ਧੰਨਵਾਦ ਸਾਰਿਆਂ ਦਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਮੈਂ ਬੇਨਤੀ ਕਰੂੰਗਾ ਵੀ ਸ਼ੇਅਰ ਕਰਿਓ ਵੀ ਇਹ ਆਈਡੀਆ ਤੁਹਾਨੂੰ ਚੰਗਾ ਲੱਗਾ ਤਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।